ਤਨ ਜੋਬਨ ਤੇ ਜ਼ੋਰ ਜਵਾਨੀ ਸਦਾ ਨਹੀਂ ਰਹਿ ਸਕਦਾ, ਜਦੋਂ ਕਾਲ ਦੀ ਆਵਾਜ਼ ਪਏ ਕੋਈ ਅੜ ਨਹੀਂ ਬਹਿ ਸਕਦਾ।
ਮਨ ਮੂਰਖ ਹੈਂਕੜ ਵਿੱਚ ਕਰਦਾ ਮਾਣ ਅਟਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਤਨ ਜੋਬਨ ਤੇ ਜ਼ੋਰ ਜਵਾਨੀ ਸਦਾ ਨਹੀਂ ਰਹਿ ਸਕਦਾ, ਜਦੋਂ ਕਾਲ ਦੀ ਆਵਾਜ਼ ਪਏ ਕੋਈ ਅੜ ਨਹੀਂ ਬਹਿ ਸਕਦਾ।
ਮਨ ਮੂਰਖ ਹੈਂਕੜ ਵਿੱਚ ਕਰਦਾ ਮਾਣ ਅਟਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਔਦ ਪੁੱਗੀ ਤੇ ਹੁੰਦਾ, ਔਦ ਪੁੱਗੀ ਤੇ ਹੁੰਦਾ ਨਹੀਂ ਕੋਈ ਅਸਰ ਦਵਾਈਆਂ ਦਾ, ਪਿੱਛੋਂ ਰਹਿੰਦਾ ਨਾਮ ਜੱਗ ਤੇ ਨੇਕ ਕਮਾਈਆਂ ਦਾ।
ਵੈਦ ਧਨੰਤਰ ਤੋਂ ਨਾ ਕਾਬੂ ਪਊ ਬਿਮਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਧੀਆਂ ਪੁੱਤਰ ਮਾਪੇ ਸਭ ਮਤਲਬ ਦੇ ਬੇਲੀ ਨੇ, ਸਭ ਨੂੰ ਰੋਂਦਿਆਂ ਛੱਡ ਕੇ ਜਾਣਾ ਜਿੰਦ ਇਕੱਲੀ ਨੇ।
ਕਾਲ ਬਲੀ ਦੀ ਫਾਹੀ ਇੱਕ ਦਿਨ ਪਊ ਸ਼ਿਕਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਕਾਲ ਪਤਾਸੀ ਪਾਵੇ, ਕਾਲ ਪਤਾਸੀ ਪਾਵੇ, ਪਰ ਮਨ ਨੂੰ ਸਮਝਾਇਆ ਨਾ। ਚਾਰ ਵੇਦ ਦਾ ਪੰਡਤ ਰਾਵਣ ਰਹਿਣਾ ਪਾਇਆ ਨਾ।
ਮੌਤ ਨੇ ਕਾਬੂ ਪਾਉਣਾ ਆਖਰ ਪਰ ਉਪਕਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਇਸ ਦੁਨੀਆ ਤੇ ਪੁੱਜੇ ਜਿੰਨੇ ਪੀਰ ਪੈਗੰਬਰ ਨੇ, ਕਾਲ ਬਲੀ ਨੇ ਲੈਣੇ ਸਭ ਵੇਲੇ ਸਿਰ ਸੰਭਰ ਨੇ।
ਕਾਲ ਬਾਜ ਨੂੰ ਤਰਸ ਨਹੀਂ ਆਉਣਾ ਕੂੰਜ ਵਿਚਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਤਰਿੰਜਣ ਦੇ ਵਿੱਚ ਜੁੜੀਆਂ, ਹਾਂ, ਤਰਿੰਜਣ ਦੇ ਵਿੱਚ ਜੁੜੀਆਂ ਕੁੜੀਆਂ ਖਿੱਲੀਆਂ ਪਾ ਰਹੀਆਂ, ਢਲੀ ਜਵਾਨੀ ਲੱਖਾਂ ਸੂਰਤਾਂ ਕਬਰੀਂ ਜਾ ਰਹੀਆਂ।
ਕਾਲੀ ਘੁੱਪ ਹਨੇਰੀ ਛਾ ਗਈ ਸੁਹਾਗ ਅਟਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਪਿਆਰ ਦੀ ਮੂਰਤ ਨਾਰੀ, ਪਿਆਰ ਦੀ ਮੂਰਤ ਨਾਰੀ ਜੋ ਦਰਸ਼ਨ ਬਿਨ ਮਰਦੀ ਐ, ਤੇਰੇ ਬਿਨਾ ਨਾ ਜੀਵਾਂ ਜੋ ਪਈ ਮੁੱਠੀਆਂ ਭਰਦੀ ਐ।
ਪ੍ਰੇਤ ਪ੍ਰੇਤ ਕਰੂਗੀ, ਲਾ ਗਿਆ ਭੌਰ ਉਡਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਪਾਲਣ ਵਾਲਾ ਬਾਪੂ, ਹਾਂ ਪਾਲਣ ਵਾਲਾ ਬਾਪੂ ਹੱਥੀਂ ਅੱਗ ਲਗਾ ਦਊਗਾ, ਦੋ ਘੜੀਆਂ ਲਈ ਅੱਖਾਂ ਵਿੱਚੋਂ ਨੀਰ ਵਹਾ ਦਊਗਾ।
ਰੋਕ ਨਹੀਂ ਸਕਦਾ ਕੋਈ, ਹੋ ਗਈ ਕੂਚ ਤਿਆਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਕੱਟ ਜ਼ਿੰਦਗੀ ਦੀ ਮੰਜ਼ਲਾਂ, ਕੱਟ ਜ਼ਿੰਦਗੀ ਦੀ ਮੰਜ਼ਿਲ, ਏਥੋਂ ਜਾਣਾ ਪੈ ਜਾਊਗਾ, ਇਸ ਦੁਨੀਆ ਤੇ ਜੋ ਬੀਜਿਆ ਖਾਣਾ ਪੈ ਜਾਊਗਾ।
ਚੜ੍ਹੂ ਮੌਤ ਦਾ ਝੱਖੜ ਮਹਿਕੀ ਫੁੱਲ ਕਿਆਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਓ ਨੇਕੀ ਧਰਮ ਸਚਾਈ ਤੇ ਜੋ ਡਟ ਕੇ ਰਹਿੰਦੇ ਨੇ, ਹਾਂ ਜੀ ਡਟ ਕੇ ਰਹਿੰਦੇ ਨੇ, ਮਰਿਆਂ ਤੋਂ ਵੀ ਪਿੱਛੋਂ ਲੋਕੀ ਚੰਗਾ ਕਹਿੰਦੇ ਨੇ।
ਜੱਗ ਕਰੇਗਾ ਪੂਜਾ, ਰਹੇਗਾ ਸਾਫ਼ ਵਿਹਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਓ ਜਿੰਦ ਮਸਾਲਾ ਮੁੱਕੇ ਤੇ, ਜਿੰਦ ਮਸਾਲਾ ਮੁੱਕੇ ਤੇ ਗਾਉਣਾ ਨਹੀਂ ਰਾਗਾਂ ਨੂੰ, ਬੀਣ ਵਜਾ ਕੇ ਸਦਾ ਨਾ ਜੋਗੀ ਕੀਲਣ ਨਾਗਾਂ ਨੂੰ।
ਮੌਤ ਤਰਸ ਨਹੀਂ ਕਰਨਾ ਗੁਰਮੁਖ
ਗਿੱਲ ਲਖਾਰੀ ਤੇ, ਹਾਂ ਜੀ ਗਿੱਲ ਲਖਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।